ਕੀ ਨਾਮ ਆਪਣਾ?
ਰਜੀਵ ਕੁਮਾਰ ਜੀ।
ਤੁਹਾਡਾ ਮੋਬਾਈਲ ਚੋਰੀ ਹੋਇਆ, ਕੀ ਗੱਲ ਹੋਈ ਤੁਹਾਡੀ?
ਨਹੀਂ ਬਾਈ ਜੀ, ਮੈਂ ਸੁੱਤਾ ਪਿਆ ਸੀ ਸਵੇਰੇ ਤਿੰਨ ਵਜੇ, ਤਿੰਨ ਵਜੇ ਮੈਂ ਉੱਠਿਆ, ਪਿਛਾ ਪਾਸਾ ਲੈਣ ਲੱਗੇ ਬੈੱਡ ਤੇ, ਉਹ ਅਲਮਾਰੀ ਨੂੰ ਹੱਥ ਪਾਉਣ ਲੱਗਿਆ। ਮੈਂ ਇੱਕਦਮ ਉੱਠ ਕੇ ਉਹਦੇ ਗਲਾਮ 'ਚ ਹੱਥ ਪਾ ਲਿਆ। ਅਸੀਂ ਆ ਕੇ ਵਿਹੜੇ 'ਚ ਕਾਫੀ ਤੂਤ ਮੈਂ ਸਾਡੀ ਹੋਈ ਹੈ ਜੀ। ਇਹ ਥੱਲੇ ਉਹ ਤਾਂ ਚੜ੍ਹਨ ਲੱਗਿਆ, ਮੈਂ ਥੱਲੇ ਤਾਰੇ ਸਿੱਟ ਰਿਹਾ ਉਹਨੂੰ, ਉਹ ਤਾਂ ਫੇਰ ਚੜ੍ਹਨ ਲੱਗਿਆ, ਉਹਦੀ ਲੋਹ 'ਚ ਹੱਥ 'ਚ ਆ ਗਈ।
ਅੱਛਾ।
ਉਹ ਦੂਰ ਵਿੱਚ ਉਹਦਾ ਮੋਬਾਈਲ ਸੀਗਾ।
ਹੁਣ ਕੀ ਮੰਗ ਹੈ ਤੁਹਾਡੀ?
ਮੰਗਿਆ ਬਾਈ ਜੀ, ਉਹਨੂੰ ਇੱਥੇ ਲਿਆਂਦਾ ਜਾਵੇ। ਪਹਿਲਾਂ ਕਿਹਾ ਪੰਜ ਚਾਰ ਵਾਰੀ ਪਹਿਲਾਂ ਚੋਰੀ ਹੋਈ ਸਾਡੇ ਘਰੇ, ਆਪਾਂ ਚੁੱਪ ਕਰਕੇ ਚੱਲ ਕੋਈ ਨਹੀਂ ਕੋਈ ਨਹੀਂ ਯਾਰ, ਹੁਣ
ਇੱਥੇ ਸਭ ਰਲੇ ਮਿਲੇ ਆ ਜੀ, ਕੋਈ ਕਿਸੇ ਦਾ ਨਹੀਂ, ਕੋਈ ਕਿਸੇ ਦਾ ਨਹੀਂ ਪੁੱਛਦੇ।
ਕੀ ਕਹਿਣਾ ਚਾਹੋਗੇ?
ਅਸੀਂ ਆਪ ਦੀ ਰਾਖੀ ਆਪ ਖੁਦ ਕਰ ਰਹੇ ਹਾਂ ਜੀ। ਤਾਲਾ ਲਾ ਦੇਣਗੇ ਜੀ। ਉਹ ਨਸ਼ੇੜੀ ਪੰਜਾਹ ਜਣੇ ਇਕੱਠੇ ਹੋ ਕੇ ਇੱਕ ਜਣੇ ਨੂੰ ਭੰਨ ਦੇਣਗੇ ਜੀ, ਉਹਦਾ ਬੁਰਾ ਹਾਲ ਕਰ ਦੇਣਗੇ ਜੀ। ਕੀ ਕਰਾਂਗੇ ਜੀ ਇੱਥੇ ਜੀ? ਇੱਥੇ ਕਾਨੂੰਨ ਹੀ ਹੈ ਨਹੀਂ ਜੀ ਕੋਈ ਕਿਸੇ ਦੇ ਪੱਖ 'ਚ ਜੀ, ਕੁਛ ਵੀ ਨਹੀਂ ਜੀ, ਬੁਰਾ ਹਾਲ ਹੈ ਜੀ ਇੱਥੇ।
ਜੇ ਅਸੀਂ ਕੋਈ ਬਾਤ ਚੱਕਦੇ ਹਾਂ ਜੀ ਨਸ਼ਿਆਂ ਵਿਰੁੱਧ, ਸਾਨੂੰ ਵੀ ਡਰ ਰਹਿੰਦਾ, ਅਸੀਂ ਇਕੱਲੇ ਜਾਂਦੇ ਹਾਂ ਵੀ ਸਾਡੇ ਤੇ ਵੀ ਨਾ ਕੋਈ ਹਮਲਾ ਹੋ ਜੇ। ਕਰਦੇ ਵੀ ਹੈ ਜੀ, ਅਸੀਂ ਕੀ ਕਰ ਲਾਂਗੇ ਇਕੱਲੇ ਜਣੇ। ਬਹੁਤ ਫਾਇਰ ਵੀ ਹੋਇਆ ਸੀ ਪਿੱਛੇ, ਅਸੀਂ ਨਸ਼ਿਆਂ ਵਿਰੁੱਧ ਕੀਤਾ ਸੀਗਾ ਜੀ, ਉੱਥੇ ਫਾਇਰ ਚੱਲੇ। ਇਸ ਕਰਕੇ ਸਾਡਾ ਵੀ ਪਿੱਛੇ ਪਰਿਵਾਰ ਆਇਆ, ਸਾਨੂੰ ਵੀ ਡਰ ਲੱਗਦਾ ਵੀ ਸਾਡੇ ਵੀ ਤੇ ਕੋਈ ਕਾਰਵਾਈ ਹੋ ਜੇ, ਤਾਂ ਇਸ ਕਰਕੇ ਅਸੀਂ ਇਕੱਲੇ ਨਹੀਂ ਕਰ ਸਕਦੇ ਜੀ। ਸਾਰਿਆਂ ਨੂੰ ਨਾਲ
ਨਸ਼ਾ ਛਡਾਊ ਕਮੇਟੀ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੁਕਾਨਦਾਰ ਭਰਾਵਾਂ ਦੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀ ਏਕਤਾ ਜਿੰਦਾਬਾਦ, ਜਿੰਦਾਬਾਦ। ਸਾਡੇ ਮਸਲੇ ਹੱਲ ਕਰੋ, ਹੱਲ ਕਰੋ, ਹੱਲ ਕਰੋ। ਚੋਰਾਂ ਨੂੰ ਨੱਥ ਪਾਓ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੁਣ ਉਹ ਬੈਠਾ।
ਦੇ ਪੁਜਾਰੀ ਹੋ ਨਾ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਜੀ, ਨਗਰ ਦਾ ਵਧੀਆ ਭਲਾ ਹੋਵੇ ਜੀ, ਬਹੁਤ ਵਧੀਆ ਚੀਜ਼ ਹੈ ਜੀ ਇਹ। ਜੇਕਰ ਜੇ ਇਕੱਠਾ ਏਕਾ ਹੋਊਗਾ ਜੀ, ਸਾਰੇ ਸੌਖੇ ਸੌਂ ਜਾਂਗੇ ਜੀ। ਨਾ ਤਾਂ ਅਸੀਂ ਸੌਣ ਜੋਗੇ ਆ ਜੀ, ਇਕੱਲੇ ਇਕੱਲੇ ਹੈਗੇ ਸਾਰੇ ਘਰੇ, ਕੋਈ ਸੌਂ ਨਹੀਂ ਸਕਦਾ, ਕੋਈ ਆਉ ਨਹੀਂ ਕਰ ਸਕਦਾ ਜੀ, ਕਿਉਂਕਿ ਐ ਨਹੀਂ ਪਤਾ ਕਿਹੜੇ ਵੇਲੇ। ਦੇਖੋ ਚੀਜ਼ ਕਿਸੇ ਕੋਲੇ ਕੋਈ ਰੁਪਈਆ ਨਹੀਂ ਹੈਗੇ, ਸਾਰੇ ਦਿਹਾੜੀਆਂ ਕਰਦੇ, ਟਾਈਮ ਪਾਸ ਕਰਦੇ ਸਾਰੇ ਜੀ। ਲੇਕਿਨ ਡਰ ਇਹ ਹੈ ਵੀ ਰਾਤ ਨੂੰ ਜੇ ਦੋ ਬੰਦੇ ਇਕੱਠੇ ਹੋ ਕੇ ਸੱਟ ਪੇਟ ਨਾ ਮਾਰ ਦੇਣ ਜੇ ਕੋਈ ਸ- ਕਿਉਂਕਿ ਹੁਣ ਇਹਨਾਂ ਜਦੋਂ ਆਪਣੇ ਗਵਾਂਢ ਚੋਰੀ, ਮੇਰੇ ਗਵਾਂਢ ਦੇ ਨਾਲ ਹੀ ਹੈ, ਮੰਦਿਰ ਦੇ ਮਗਰਲੇ ਪਾਸੇ ਹੀ ਹੈ, ਰਜੀਵ ਕੁਮਾਰ ਜੀ, ਰਾਤ ਚੋਰੀ ਹੋਈ ਹੈ ਜੀ। ਹੁਣ ਉਹਨਾਂ ਨਾਲ ਮਤਲਬ ਵੀ ਆਪਸ ਵਿੱਚ ਲਬੜੋ ਲਬੜੀ ਹੋਏ ਹੈ ਜੀ। ਉਹਦੇ ਕੋਲ ਚਾਕੂ ਸੀ ਬੰਦੇ ਕੋਲੇ, ਉਹ ਚਾਕੂ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ ਉਹਨਾਂ ਦੇ। ਹੁਣ ਜੇ ਮੰਨ ਲਾ ਕੋਈ ਹੋਰ ਹਥਿਆਰ ਹੁੰਦਾ ਉਹਦੇ ਕੋਲੇ ਜਾਂ ਕੋਈ ਹੋਰ ਹਥਿਆਰ ਲੱਗ ਜਾਂਦਾ, ਸੱਟ ਪੇਟ ਮਾਰਦਾ ਬੰਦਾ ਸਾਥੇ ਮਰ ਜਾ। ਅੱਜ ਕੱਲ੍ਹ ਜਾਨ ਕੀ ਚ ਹੈ ਜੀ, ਕਿਉਂਕਿ ਸਾਰੇ ਦਵਾਈਆਂ ਤੇ ਪਲਦੇ ਆ, ਕੋਈ ਨਾ ਕਿਸੇ ਜਾਨ ਆ, ਗਰਮੀ ਨੇ ਮਾਰੇ ਹੋਏ ਆ, ਟਾਈਮ ਪਾਸ ਕਰ ਸਾਰੇ ਜੀ। ਸਤਿ ਸ਼੍ਰੀ ਅਕਾਲ ਜੀ।